ਹਾਂਜੀ, ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਮੈਂ ਤੁਹਾਨੂੰ ਨੂੰਹ ਸੱਸ ਦਾ ਪੰਜਾਬੀ ਲੋਕ ਗੀਤ ਸੁਣਾਉਣੀ ਹੈ ਕਿ ਨੂੰਹ ਪੜ੍ਹੀ ਲਿਖੀ ਹੈ, ਉਹ ਸੱਸ ਦੇ ਆਖੇ ਨਹੀਂ ਲੱਗਦੀ, ਤੇ ਜਿਹੜੀ ਸੱਸ ਹੈ ਉਹ ਫਿਰ ਬੰਦਾ ਜਦੋਂ ਦੁਖੀ ਹੁੰਦਾ ਹੈ ਤੇ ਉਹ ਆਪਦੀਆਂ ਦਰਾਣੀਆਂ ਜਠਾਣੀਆਂ ਨੂੰ, ਜਿਹੜੀਆਂ ਲਾਗੇ ਘਰ ਵਾਲੀਆਂ ਸੀ, ਉਹਨਾਂ ਨੂੰ ਕਹਿੰਦੀ ਹੈ ਵੀ ਇਹ ਵੇਖੋ, ਹਰ ਕੰਮ ਦੇ ਵਿੱਚ ਵੀ ਸਾਡਾ ਸਾਥ ਨਹੀਂ ਦਿੰਦੀ। ਜੇ ਕੋਈ ਇਹਨੂੰ ਕਹੀਦਾ ਹੈ ਚੁੱਲ੍ਹੇ ਚੌਂਕੇ ਦਾ ਕੰਮ ਤੇ ਕਰਦੀ ਨਹੀਂ, ਤੇ ਪਰ ਗੱਲਾਂ ਬੜੀਆਂ ਕਰਦੀ ਹੈ, ਤੇ ਜੇ ਮੈਂ ਬੋਲੀ ਤੇ ਲੋਕਾਂ ਮੈਨੂੰ ਕਹਿਣਾ ਵੀ ਸੱਸ ਕੁਪੱਤੀ ਹੈ। ਤੇ ਇਹ ਇੱਕ ਪੰਜਾਬੀ ਲੋਕ ਗੀਤ ਹੈ, ਤੇ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤਾਂ ਕੁਪੱਤੀ, ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤਾਂ ਕੁਪੱਤੀ। ਸੁਣੋ ਨੀ ਗਲੀ ਵਾਲਿਓ, ਮੈਂ ਬੋਲਾਂ ਤਾਂ ਕੁਪੱਤੀ, ਸੁਣੋ ਨੀ ਗਲੀ ਵਾਲਿਓ, ਮੈਂ ਬੋਲਾਂ ਤਾਂ ਕੁਪੱਤੀ। ਘਰ ਵਿੱਚ ਸਾਡੇ ਵਹੁਟੀ ਆਈ, ਸਭ ਨੂੰ ਉਸਨੇ ਭਾਜੜ ਪਾਈ। ਘਰ ਵਿੱਚ ਸਾਡੇ ਵਹੁਟੀ ਆਈ, ਸਭ ਨੂੰ ਉਹਨੇ ਭਾਜੜ ਪਾਈ। ਸਾਰਾ ਟੱਬਰ ਲੱਸੀ ਪੀਂਦਾ, ਉਹ ਪਾ ਪੀਂਦੀ ਦੁੱਧ ਵਿੱਚ ਪੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤਾਂ ਕੁਪੱਤੀ, ਸੁਣੋ ਨੀ ਗਲੀ ਵਾਲਿਓ, ਮੈਂ ਬੋਲਾਂ ਤਾਂ ਕੁਪੱਤੀ। ਚਾਹ ਪੀ ਕੇ ਉਹ ਚੜ੍ਹੀ ਚੁਬਾਰੇ, ਸ਼ੀਸ਼ੇ ਅੱਗੇ ਵਾਲ ਸਵਾਰੇ। ਚਾਹ ਪੀ ਕੇ ਉਹ ਚੜ੍ਹੀ ਚੁਬਾਰੇ, ਸ਼ੀਸ਼ੇ ਅੱਗੇ ਵਾਲ ਸਵਾਰੇ। ਨਾ ਰਿੜਕੇ ਨਾ ਚੋਵੇ ਬੂਰੀ, ਨਖਰੇ ਕਰਦੀ ਛੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤਾਂ ਕੁਪੱਤੀ, ਸੁਣੋ ਨੀ ਗਲੀ ਵਾਲਿਓ, ਮੈਂ ਬੋਲਾਂ ਤਾਂ ਕੁਪੱਤੀ। ਚੁੱਲ੍ਹੇ ਚੁੱਲ੍ਹੇ ਤੇ ਉਹਨੂੰ ਮੁੜਕਾ ਆਵੇ, ਚੁੱਲ੍ਹੇ ਤੇ ਉਹਨੂੰ ਮੁੜਕਾ ਆਵੇ, ਡਿਉਢੀ ਵਿੱਚ ਉਹ ਚਰਖਾ ਡਾਹਵੇ, ਡਿਉਢੀ ਵਿੱਚ ਉਹ ਚਰਖਾ ਡਾਹਵੇ। ਚਾਰ ਚੁਫੇਰੇ ਝਾਤੀਆਂ ਮਾਰੇ, ਪੂਣੀ ਇੱਕ ਨਾ ਕੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤਾਂ ਕੁਪੱਤੀ, ਸੁਣੋ ਨੀ ਗਲੀ ਵਾਲਿਓ, ਮੈਂ ਬੋਲਾਂ ਤਾਂ ਕੁਪੱਤੀ। ਜੀਨ ਟੌਪ ਉਹ ਨਵਾਂ ਮੰਗਾਵੇ, ਪਾ ਕੇ ਟੌਪ ਉਹ ਗੱਡੀ ਚਲਾਵੇ। ਜੀਨ ਟੌਪ ਉਹ ਨਵਾਂ ਮੰਗਾਵੇ, ਪਾ ਕੇ ਟੌਪ ਉਹ ਤੇ ਗੱਡੀ ਚਲਾਵੇ। ਸੱਸ ਸੱਸ ਸਹੁਰੇ ਤੇ ਰੋਹਬ ਜਮਾਉਂਦੀ, ਮੁੰਡਾ ਉਸਨੂੰ ਕੁਝ ਨਾ ਕਹਿੰਦਾ, ਕੰਮ ਨਾ ਕਰਦੀ ਰੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤਾਂ ਕੁਪੱਤੀ, ਸੁਣੋ ਨੀ ਗਲੀ ਵਾਲਿਓ, ਮੈਂ ਬੋਲਾਂ ਤਾਂ ਕੁਪੱਤੀ। ਜੇ ਜੇ ਉਹਨੂੰ ਕੋਈ ਸਮਝਾਵੇ, ਜੇ ਉਹਨੂੰ ਕੋਈ ਸਮਝਾਵੇ, ਕਿਸੇ ਦੀ ਗੱਲ ਨਾ ਸੁਣਦੀ, ਅੱਗੋਂ ਸੁਣਾਉਂਦੀ ਬੱਤੀ। ਸੁਣੋ ਨੀ ਗਲੀ ਵਾਲਿਓ, ਮੈਂ ਬੋਲਾਂ ਤਾਂ ਕੁਪੱਤੀ, ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤਾਂ ਕੁਪੱਤੀ, ਸੁਣੋ ਨੀ ਗਲੀ ਵਾਲਿਓ, ਮੈਂ ਬੋਲਾਂ ਤਾਂ ਕੁਪੱਤੀ, ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤਾਂ ਕੁਪੱਤੀ। ਧੰਨਵਾਦ ਜੀ।